ਹੁਣ ਡਾਇਸਪੋਰਾ ਦੇ ਐਂਗਲ ਤੋਂ ਮੈਂ ਤੁਹਾਨੂੰ ਪੁੱਛਣਾ ਚਾਹਨਾ ਵੀ ਜਿਵੇਂ ਤੁਸੀਂ ਦੱਸਿਆ ਕਿ Australia ਦੇ ਵਿੱਚ ਵੱਖਰਾ ਵੱਖਰਾ ਐਂਗਲ ਹੈਗਾ, ਹੈ ਨਾ, ਪਰ ਇੱਕ ਪ੍ਰਵਾਸ ਦਾ ਸਾਡਾ ਸਾਂਝਾ ਵੀ ਹੈਗਾ, ਮਤਲਬ ਕਿ ਲਾਈਕ ਤੁਸੀਂ ਕੀ ਸਮਝਦੇ ਹੋ? ਤੁਸੀਂ ਇੱਥੇ ਵੀ ਟਾਈਮ ਗੁਜ਼ਾਰਿਆ, ਤੁਸੀਂ ਉੱਥੇ ਵੀ ਟਾਈਮ ਗੁਜ਼ਾਰਿਆ, ਕਾਫੀ ਕੰਸੀਡਰੇਬਲ ਟਾਈਮ ਗੁਜ਼ਾਰਿਆ, ਅਤੇ ਤੁਹਾਡੇ ਬੱਚੇ ਨੇ ਜਿਹੜੇ ਉੱਥੇ ਰੇਜ਼ ਅਪ ਹੋਏ ਨੇ, ਪੜ੍ਹੇ ਨੇ, ਕੁਛ ਤੁਹਾਡੀ ਅਗਲੀ ਜਨਰੇਸ਼ਨ, ਤੀਜੀ ਜਨਰੇਸ਼ਨ ਵੀ ਉੱਥੇ ਆ ਰਹੀ ਹੈ, ਅਤੇ ਬੜੀਆਂ ਸਾਰੀਆਂ ਗੱਲਾਂ ਨੇ ਪ੍ਰਵਾਸ ਬਾਰੇ ਇਸ ਟਾਈਮ 'ਤੇ ਵੀ ਜੋ ਆਪਣਾ Punjab ਦੇ ਵਿੱਚ ਚੱਲ ਰਿਹਾ। ਉਹਦੇ ਬੜੇ ਪੋਲੀਟੀਕਲ ਰੀਜ਼ਨ ਨੇ, ਸੋਸ਼ਲ ਰੀਜ਼ਨ ਨੇ। ਕੁਛ ਲੋਕ ਕਹਿੰਦੇ ਆ ਕਿ ਸਾਨੂੰ ਪ੍ਰਵਾਸ ਬਚਾ ਰਿਹਾ, ਕੁਛ ਕਹਿ ਰਹੇ ਨੇ ਕਿ ਤਬਾਹ ਕਰ ਰਿਹਾ, ਅਤੇ ਹੈ ਨਾ ਬੜੀਆਂ ਬੜੀਆਂ ਰਾਵਾਂ ਨੇ, ਮਤਲਬ ਕਿ ਜਿਵੇਂ ਖਾਸ ਤੌਰ 'ਤੇ ਸੋਸ਼ਲ ਮੀਡੀਆ ਦੇ ਵਿੱਚ ਹਰ ਬੰਦਾ ਹੀ ਆਪਣੀ ਐਕਸਪਰਟੀਜ਼ ਦੱਸਦਾ। ਤੁਹਾਡਾ ਤਜਰਬਾ ਕੀ ਹੈ ਉਸ ਹਵਾਲੇ ਨਾਲ, Punjab ਦੇ ਹੇਰਵੇ ਦੇ ਹਵਾਲੇ ਨਾਲ ਵੀ ਅਤੇ ਉੱਥੇ ਜਿਹੜੀ ਓਪਰਚੁਨਿਟੀ ਦੇ ਹਵਾਲੇ ਨਾਲ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਜਿਸ ਤੱਕ ਪ੍ਰਵਾਸ ਦੀ ਗੱਲ ਆ ਨਾ ਜੀ, ਪ੍ਰਵਾਸ ਪਹਿਲਾਂ ਵੀ ਹੁੰਦਾ ਆ, ਪ੍ਰਵਾਸ ਹੁਣ ਵੀ ਹੋ ਰਿਹਾ।
ਹੂੰ ਹੂੰ ਜੀ।
ਸਵਾਲ ਇਹ ਹੈ ਵੀ ਪ੍ਰਵਾਸ ਕੀ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਅਨੋਰਮਲ ਆ,
ਹੂੰ ਹੂੰ
ਉਹ ਹੈ, ਜਾਂ ਉਹ ਐਕਸਟਰਾਆਰਡੀਨਰੀ ਐਕਸੈਸਿਵ ਆ, ਉਹ ਹੈ, ਅਤੇ ਫਿਰ ਉਹਦੇ ਰੀਜ਼ਨ ਕੀ ਨੇ?
ਜੀ, ਜੀ।
ਅਤੇ ਦੂਸਰਾ ਇਹ ਹੈ ਵੀ ਉਹਦਾ ਇੰਪੈਕਟ ਇੱਥੇ ਕੀ ਹੈ ਅਤੇ ਉੱਥੇ ਕੀ ਹੈ।
ਹੂੰ ਹੂੰ ਹੂੰ
ਆਪਾਂ ਬਹੁਤਾ ਇਹਦੇ 'ਚ ਡਿਟੇਲ 'ਚ ਨਾ ਵੀ ਜਾਈਏ, ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਮੈਂ ਵੀ ਪ੍ਰਵਾਸ ਕੀਤਾ, ਪਰ ਜੋ ਮੈਨੂੰ ਹੁਣ ਦੀ ਸਿਚੁਏਸ਼ਨ ਮੈਂ ਦੇਖ ਕੇ ਦੇਖਦਾ, ਉਹਦੇ 'ਚ ਨਾ ਮੈਨੂੰ 4-5 ਪੁਆਇੰਟ ਲੱਗਦੇ ਨੇ ਜਿਹੜੇ ਪ੍ਰਵਾਸ ਜਿਨ੍ਹਾਂ ਕਰਕੇ ਹੋ ਰਿਹਾ।
ਹੂੰ ਹੂੰ ਬਿਲਕੁਲ, ਜੀ। ਹੂੰ ਹੂੰ
ਪ੍ਰਵਾਸ ਪਹਿਲੀ ਗੱਲ ਹੈ ਕੌਣ ਕਰ ਰਿਹਾ?
ਹੂੰ ਹੂੰ
ਯੂਥ ਜ਼ਿਆਦਾ ਜਾ ਰਹੀ ਹੈ।
ਹੂੰ ਹੂੰ ਹੂੰ
ਉਹ ਜੋ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਦੇ ਪੇਰੈਂਟਸ ਜਾਂ ਕੋਈ ਹੋਰ ਜਾਂਦੇ ਨੇ, ਪਰ ਪਹਿਲਾਂ ਯੂਥ ਜਾਂਦਾ।
ਜੀ, ਬਿਲਕੁਲ।
ਉਹ 4-5 ਜਿਹੜੇ ਰੀਜ਼ਨਸ ਨੇ ਜਿਹੜੇ ਮੈਂ ਸਮਝਦਾ, ਉਹਨਾਂ ਵਿੱਚ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਐਜੂਕੇਸ਼ਨ ਆ ਉਹ ਅੱਗੇ ਐਕਸੈਸੀਬਲ ਸੀਗੀ ਸਾਰਿਆਂ ਲਈ, ਫੀਸਾਂ ਘੱਟ ਸੀ ਅਤੇ ਐਡਮਿਸ਼ਨਾਂ ਹੋ ਜਾਂਦੀਆਂ ਸੀਗੀਆਂ, ਤੁਸੀਂ ਪੜ੍ਹ ਸਕਦੇ ਸੀ।
ਹੂੰ ਹੂੰ ਹੂੰ
ਹੁਣ ਕੀ ਆ ਵੀ ਤੁਸੀਂ ਈਅਰ 12 ਕਰ ਲਿਆ,
ਹੂੰ
ਉਸ ਤੋਂ ਬਾਅਦ ਕਾਲਜ ਦੀਆਂ ਫੀਸਾਂ ਮਹਿੰਗੀਆਂ ਹੋ ਗਈਆਂ, ਉਸ ਤੋਂ ਬਾਅਦ ਯੂਨੀਵਰਸਿਟੀ ਦੀਆਂ ਬਹੁਤ ਫੀਸਾਂ ਮਹਿੰਗੀਆਂ ਹੋ ਗਈਆਂ।
ਹੂੰ ਹੂੰ
ਹੁਣ ਬੱਚੇ ਨੂੰ ਜਿਹੜਾ ਪੜ੍ਹਾਉਣਾ ਨਾ, ਉਹ ਆਮ ਬੰਦੇ ਲਈ ਬਹੁਤ ਮੁਸ਼ਕਲ ਹੋ ਗਿਆ।
ਬਿਲਕੁਲ।
ਤੁਸੀਂ ਇਹ ਕਹੋ ਬਈ ਆਮ ਘਰਾਂ ਦੇ ਬੱਚਿਆਂ ਲਈ ਅਤੇ ਗਰੀਬਾਂ ਦੇ ਲਈ ਯੂਨੀਵਰਸਿਟੀਆਂ ਕਾਲਜਾਂ ਦੇ ਦਰਵਾਜ਼ੇ ਬੰਦ ਹੋ ਗਏ ਨੇ।
ਬਿਲਕੁਲ ਠੀਕ ਹੈ।
ਉਹਦੇ ਨਾਲ ਜਦੋਂ ਪੜ੍ਹਾਈ ਤੁਹਾਡੀ ਬੰਦ ਹੋ ਗਈ ਆ, ਅੱਗੇ ਨਹੀਂ, ਅਤੇ ਉਹ ਇੱਕ ਰੀਜ਼ਨ ਹੁੰਦਾ, ਰੈਸਟਲੈਸਨੈਸ ਆਉਂਦੀ ਹੈ ਵੀ ਮੈਂ ਕੀ ਕਰਾਂ, ਫਿਰ ਹੋਰ ਪਾਸੇ ਸੋਚਦਾ।
ਹੂੰ ਹੂੰ
ਬਾਕੀ ਇਹ ਆ ਵੀ ਉਹ ਉਸ ਚੀਜ਼ ਨੂੰ ਜਿਹੜੇ ਸਾਡੇ ਆਪਣੇ, ਅਸੀਂ ਬਾਹਰੋਂ ਆਉਂਦੇ ਹਾਂ, ਅਸੀਂ ਕਈ ਦਫਾ ਰਿਐਲਿਟੀ ਨਹੀਂ ਦੱਸਦੇ, ਅਸੀਂ ਬੜਾ ਉਹਨੂੰ ਐਗਜ਼ੈਜਰੇਟ ਕਰਕੇ, ਉੱਥੇ ਦੀਆਂ ਗਲੋਰੀਫਾਈ ਕਰਕੇ ਅਸੀਂ ਦੱਸਦੇ ਹਾਂ, ਅਤੇ ਕੋਈ ਵੀ ਉਹਦਾ ਵੀ ਇੱਕ ਅਸਰ ਹੁੰਦਾ ਜਿਹੜਾ ਕਿ ਮੈਂ ਸਮਝਦਾ ਵੀ ਠੀਕ ਨਹੀਂ ਹੈ।
ਹੂੰ ਹੂੰ ਗਲੋਰੀਫਾਈ ਕਰਦੇ ਹਾਂ। ਹੂੰ ਹੂੰ ਹੂੰ
ਦੂਜਾ ਰੀਜ਼ਨ ਇਹ ਆ ਵੀ ਜਿਹੜਾ ਡਿਗਰੀ ਵੀ ਕਰ ਜਾਂਦਾ,
ਹੂੰ ਹੂੰ
ਉਹਨੂੰ ਅਗਾਂਹ ਜੋਬਸ ਦੇ ਜਿਹੜੇ ਅਪਰਚੂਨਿਟੀਜ਼ ਨੇ ਉਹ ਬਹੁਤ ਘੱਟ ਨੇ।
ਹੂੰ
ਅਤੇ ਹੁਣ ਬੰਦਾ ਜੇ planning ਦਾ ਕੋਰਸ ਦੀ ਮੈਂ ਗੱਲ ਕਰਾਂ ਸੀ ਤਾਂ 1 ਲੱਖ ਰੁਪਈਆ ਸਾਲ ਦੀ ਫੀਸ ਹੈ, ਫੀਸ ਸਿਰਫ।
ਹੂੰ ਹੂੰ
ਫਿਰ ਉਹਨੇ ਹੋਸਟਲ 'ਚ ਰਹਿਣਾ, ਹੋਰ ਕਰਨਾ, ਕਿਹੜਾ ਬੰਦਾ ਮਤਲਬ ਲੱਖ ਰੁਪਈਆ ਲਾ ਦੇਗਾ?
ਹੂੰ ਹੂੰ
ਜੇ ਲਾ ਵੀ ਲਿਆ ਤਾਂ ਅੱਗੇ ਫੀਸ ਜੋਬਸ ਨਹੀਂ। ਯੂਨੀਵਰਸਿਟੀਆਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਜਾਂ ਸਕੂਲਾਂ ਦੀ ਆਪਾਂ ਗੱਲ ਕਰ ਲਈਏ, ਬਾਕੀ ਸੈਕਟਰਾਂ ਦੀ ਨਾ ਵੀ ਕਰੀਏ, ਪਿਛਲੇ 30 ਸਾਲਾਂ 'ਚੋਂ ਹਾਰਡਲੀ ਕੋਈ ਪੋਸਟ ਐਡਵਰਟਾਈਜ਼ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਪੇਰੈਂਟਸ ਵੀ ਸੋਚਦੇ ਨੇ, ਬੱਚਾ ਵੀ ਸੋਚਦਾ ਵੀ ਜੇ ਮੈਂ ਇੱਥੋਂ ਡਿਗਰੀ ਕਰ ਵੀ ਲਈ ਤਾਂ ਮੈਨੂੰ ਰੁਜ਼ਗਾਰ ਤਾਂ ਫੇਰ ਨਹੀਂ ਮਿਲਣੀ, ਅਤੇ ਮੈਂ ਕਿਉਂ ਨਾ ਬਾਹਰ ਦਾ ਕਰਾਂ।
ਹੂੰ ਹੂੰ ਜੀ ਬਿਲਕੁਲ।
ਸੋ ਇੱਕ ਤਾਂ ਐਜੂਕੇਸ਼ਨ, ਮਹਿੰਗੀ ਐਜੂਕੇਸ਼ਨ ਜਿਹਦੇ ਨਾਲ ਦਰਵਾਜ਼ੇ ਬੰਦ ਹੋ ਗਏ ਨੇ, ਇੱਕ ਰੀਜ਼ਨ ਤਾਂ ਇਹ ਮੈਨੂੰ ਲੱਗਦਾ।
ਹੂੰ ਜੀ।
ਦੂਜਾ ਇਹ ਆ ਵੀ Punjab ਦੇ ਵਿੱਚ ਜਿਹੜੇ ਮਾਪੇ ਨੇ ਉਹ ਵੀ ਡਰੇ ਨੇ ਵੀ ਸਾਡਾ ਬੱਚਾ ਕਿਉਂਕਿ ਚਿੱਟੇ ਜਾਂ ਅਮਲੀ ਨਾ ਹੋ ਜਾਏ, ਠੀਕ ਹੈ, ਉਸ ਤੋਂ ਵੀ ਡਰਦੇ ਨੇ।
ਹੂੰ ਹੂੰ ਹੂੰ
ਤੀਸਰਾ ਮੈਨੂੰ ਜਿਹੜਾ ਰੀਜ਼ਨ ਲੱਗਦਾ ਉਹ ਇੱਕ ਇਹ ਵੀ ਲੱਗਦਾ ਵੀ ਇੱਕ ਪਰਸੈਪਸ਼ਨ ਕਹਿ ਲਓ, ਰਾਈਟ ਜਾਂ ਰੋਂਗ, ਉਹ ਖਾਸ ਤੌਰ 'ਤੇ ਸਿੱਖਾਂ ਦੇ ਬੱਚਿਆਂ 'ਚ ਕਈ ਇਹ ਵੀ ਹੈ ਬਈ ਜੇ ਕਿਤੇ ਕੱਲ੍ਹ ਨੂੰ ਕੋਈ ਕੇਸ ਬਣ ਗਿਆ ਜਾਂ ਕੋਈ ਗੱਲ ਹੋ ਗਈ ਅਤੇ ਮੁੜ ਕੇ ਪਤਾ ਨਹੀਂ ਜੇਲ੍ਹ 'ਚੋਂ ਨਿਕਲਣਾ ਕਿ ਨਹੀਂ, ਅਤੇ ਇਹਨੂੰ ਬਾਹਰ ਭੇਜ ਦਿਓ।
ਹੂੰ ਹੂੰ ਨਹੀਂ। ਹੂੰ
ਚੌਥੀ ਜਿਹੜੀ ਗੱਲ ਮੈਂ ਸਮਝਦਾ ਨਾ ਜੀ, ਉਹ ਹੈਗੀ ਆ ਹੋਪ।
ਹੂੰ
ਜਿਹੜੀ ਹੋਪ ਹੁੰਦੀ ਆ ਇਹ ਬਹੁਤ ਵੱਡੀ ਚੀਜ਼ ਹੁੰਦੀ ਆ ਜ਼ਿੰਦਗੀ ਨੂੰ ਚੰਗਾ ਕਰਨ ਲਈ, ਹੋਰ ਵਧੀਆ ਕਰਨ ਲਈ, ਕਾਮਯਾਬ ਹੋਣ ਲਈ।
ਹੂੰ ਹੂੰ
ਜਦੋਂ ਹੋਪ ਤੁਹਾਡੇ 'ਚੋਂ ਖੋਹ ਲਈ ਜਾਵੇ, ਉਹਦਾ ਕਾਰਨ ਕੋਈ ਵੀ ਹੋਵੇ,
ਹੂੰ ਹੂੰ
ਅਤੇ ਉਹ ਵੀ ਬੜਾ ਯਾਨੀ ਨੈਗੇਟਿਵ ਉਹਦਾ ਇੰਪੈਕਟ ਹੁੰਦਾ। ਵੀ ਜਿੱਦਾਂ ਕਈ ਕਹਿਣਗੇ, ਹਾਲਾਂਕਿ ਮੈਂ ਉਹਦੇ ਨਾਲ ਸਹਿਮਤ ਨਹੀਂ ਕਿ ਵੀ ਕਈ ਗੱਲਾਂ ਜਿਹੜੀਆਂ ਸੁਣਨ ਨੂੰ ਆਉਂਦੀਆਂ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਬਈ ਜੀ ਇੱਥੇ ਤਾਂ ਕੋਈ ਮੌਕਾ ਹੀ ਨਹੀਂ, ਇੱਥੇ ਤਾਂ ਕੋਈ ਅਪਰਚੂਨਿਟੀ ਨਹੀਂ, ਇੱਥੇ ਕੋਈ ਇਹ ਨਹੀਂ, ਇੱਥੇ ਕੋਈ, ਇਹ ਗੱਲ ਗਲਤ ਆ।
ਹੂੰ ਹੂੰ ਹੂੰ
Punjab ਦੇ ਵਿੱਚ ਵੀ ਬਹੁਤ ਕੁਛ ਆ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ, ਹਾਂਜੀ।
ਜੀ। ਹੂੰ ਹੂੰ
ਸੋ ਉਹਦੇ ਬਾਰੇ ਇੱਕ ਨੈਗੇਟਿਵ ਜਿਹੜਾ ਵਿਊ, ਇੱਕ ਨੈਰੇਟਿਵ ਇਹ ਵੀ ਸਿਰਜਿਆ ਹੋਇਆ, ਉਹ ਵੀ ਮਤਲਬ ਸਾਨੂੰ ਰੋਲ ਪਲੇ ਕਰ ਰਿਹਾ।
ਹੂੰ ਰੋਲ ਪਲੇ ਕਰ ਰਿਹਾ। ਹੂੰ ਜੀ।
ਸੋ ਇਹ ਇੱਕ ਰੀਜ਼ਨ ਹੈ। ਬਾਕੀ ਮੈਂ ਲਾਸਟ ਗੱਲ ਇੱਕ ਕਹਾਂਗਾ ਕਿ ਜਿਹੜੇ ਉੱਥੇ ਸਾਡੇ ਭਾਈਚਾਰੇ ਨੇ ਸਾਰੇ, ਉਹ ਲਾਰਜਲੀ ਇੱਕ ਦੂਜੇ ਨਾਲ ਮਿਲਦੇ ਕਰਦੇ ਵੀ ਨੇ, ਇੱਕ ਦੂਜੇ ਦੇ ਮੁਲਕਾਂ 'ਚ ਵੀ ਜਾਂਦੇ ਕਰਦੇ ਨੇ, ਇਹ ਨਹੀਂ ਕਿ ਕੈਨੇਡਾ ਵਾਲੇ ਕੈਨੇਡਾ ਜਿਹਨੂੰ ਇੱਧਰ ਵੀ Australia.
ਹੂੰ ਬਿਲਕੁਲ। ਆਉਂਦੇ ਜਾਂਦੇ ਨੇ, ਹਾਂਜੀ।
ਪਰ ਮੈਂ ਇੱਕ ਚੀਜ਼ ਸੁਜੈਸਟ ਕੀਤੀ ਸੀਗੀ, ਕਈ ਸਾਲ ਹੋ ਗਏ ਗੁਰੂ ਨਾਨਕ ਯੂਨੀਵਰਸਿਟੀ ਵਾਲਿਆਂ ਨੂੰ, ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਨਵੰਬਰ ਦਸੰਬਰ ਦੇ ਦਿਨਾਂ ਦੇ ਵਿੱਚ Canada, America, USA, Australia, New Zealand 'ਚ ਸਟੂਡੈਂਟ ਨੂੰ ਛੁੱਟੀਆਂ ਹੁੰਦੀਆਂ,
ਹੂੰ ਹੂੰ ਜੀ।
2 ਮਹੀਨੇ ਦੇ ਕਰੀਬ ਉਹਨਾਂ ਨੂੰ ਛੁੱਟੀਆਂ ਹੁੰਦੀਆਂ।
ਹੂੰ
ਬਈ ਤੁਸੀਂ ਇੱਕ ਮਹੀਨੇ ਦਾ ਕੋਈ ਕੈਪਸੂਲ ਕੋਰਸ ਆ ਜਿਹੜਾ ਉਹ ਸ਼ੁਰੂ ਕਰੋ
ਅੱਛਾ।
ਅਤੇ ਉਹਦੇ ਵਿੱਚ ਤੁਸੀਂ Punjab ਦੇ ਬਾਰੇ ਪੜ੍ਹਾਓ, ਇਹਦੀ ਥੋੜ੍ਹੀ ਜਿਹੀ ਇਕੋਨੋਮੀ, ਥੋੜ੍ਹੀ ਜਿਹੀ ਇਹਦੀ ਹਿਸਟਰੀ, ਥੋੜ੍ਹਾ ਜਿਹਾ ਇਹਦਾ ਕਲਚਰ, ਇਸ ਤਰ੍ਹਾਂ, ਤਾਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ।
ਹੂੰ ਠੀਕ ਹੈ। ਹੂੰ ਹੂੰ ਟੱਚ ਹੋ ਜੇ। ਹੂੰ
ਬਾਕੀ ਵੀਕਐਂਡ ਦੇ ਉੱਤੇ ਤੁਸੀਂ ਟ੍ਰਿਪ ਲੈ ਉਹਨਾਂ ਦੇ ਔਰਗਨਾਈਜ਼ ਕਰ ਲਓ ਡਿਫਰੈਂਟ ਪਾਰਟਸ ਦੇ, ਤਾਂ ਕਿ ਉਹ ਜਦੋਂ ਮਹੀਨਾ ਇੱਥੇ ਲਾਉਣਗੇ ਬੱਚੇ, ਇੱਕ ਤਾਂ ਉਹ Punjab ਨਾਲ ਜੁੜਨਗੇ,
ਹੂੰ ਹੂੰ ਹੂੰ
ਦੂਜਾ ਕੋਈ ਕੈਨੇਡਾ ਤੋਂ ਆ ਰਿਹਾ, ਕੋਈ Australia ਤੋਂ ਆ ਰਿਹਾ, ਕੋਈ ਯੂਕੇ ਤੋਂ ਆ ਰਿਹਾ, ਉਹਨਾਂ ਦੇ ਆਪਸੀ ਸੰਬੰਧ ਬਣਨਗੇ।
ਬਿਲਕੁਲ।
ਠੀਕ ਹੈ ਨਾ?
ਹੂੰ
ਇੱਥੇ ਨਾਲ ਇਹ ਨਹੀਂ ਜੁੜਨਗੇ, ਇੱਕ ਦੂਜੇ ਨਾਲ ਵੀ ਜੁੜਨਗੇ।
ਜੁੜਨਗੇ, ਬਿਲਕੁਲ, ਨੈਟਵਰਕ ਬਣੇਗਾ।
ਅਤੇ ਪੇਰੈਂਟਸ ਇਹ ਚਾਹੁੰਦੇ ਨੇ, ਬੱਚੇ ਇਹ ਚਾਹੁੰਦੇ ਨੇ, ਅਤੇ ਯੂਨੀਵਰਸਿਟੀ ਲਈ ਇਹ ਗੇਨ ਹੀ ਗੇਨ ਆ ਕਿ ਇਨ ਦੀ ਸੈਂਸ ਤੁਸੀਂ ਫੀਸਾਂ ਚਾਹੇ ਜਿੰਨੀਆਂ ਮਰਜ਼ੀ ਰੱਖ ਲਓ, ਪੇ ਕਰ ਦੇਣਗੇ।
ਹੂੰ ਹੂੰ ਹੂੰ
ਹੋਸਟਲ ਤੁਹਾਡੇ ਕੋਲ ਨੇ, ਜਾਂ ਇੱਕ ਬਿਲਡਿੰਗ ਵੀ ਤੁਸੀਂ ਬਣਾ ਲਓ ਸਪੈਸ਼ਲ, ਜਾਂ ਨੋਮੀਨੇਟ ਕਰ ਦਿਓ ਵੀ ਨਵੰਬਰ ਦਸੰਬਰ ਛੁੱਟੀਆਂ ਹੁੰਦੀਆਂ, ਇਹ ਆਉਣਗੇ।
ਬਿਲਕੁਲ। ਹੂੰ ਹੂੰ ਬਿਲਕੁਲ ਠੀਕ। ਹੂੰ
ਜਿਹੜੇ ਤੁਹਾਡਾ ਸਟਾਫ ਆ ਤੁਹਾਡੇ ਕੋਲ ਆ, ਤੁਸੀਂ ਉਹਨਾਂ ਨੂੰ ਸਟਾਫ ਨੂੰ ਕਹੋ ਵੀ ਆਹ ਮਹੀਨਾ ਤੁਸੀਂ ਇਹ ਪੜ੍ਹਾਉਣਾ, ਉਹਨਾਂ ਨੂੰ ਤੁਸੀਂ ਚੰਗੀ ਪੇ ਦੇ ਦਿਓ।
ਹੂੰ ਹੂੰ ਬਿਲਕੁਲ ਠੀਕ ਹੈ।
ਰੁਝੇਵਾਂ ਹੋ ਗਿਆ, ਯੂਨੀਵਰਸਿਟੀ ਦਾ ਗੇਨ ਹੋ ਗਿਆ, ਫਿਰ ਯੂਨੀਵਰਸਿਟੀ ਦੇ ਆਪਣੇ ਜਿਹੜੇ ਸੰਬੰਧ ਨੇ ਬਾਹਰ ਬਣਦੇ ਨੇ, ਇੰਨੇ ਬੱਚੇ ਪੜ੍ਹ ਕੇ ਜਾਣਗੇ, ਤੁਹਾਡੇ ਆਪਣੀ ਇੱਕ ਲੌਬੀ ਉੱਥੇ ਕ੍ਰੀਏਟ ਹੁੰਦੀ ਹੈ।
ਹੂੰ ਹੂੰ ਬਿਲਕੁਲ ਠੀਕ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਠੀਕ ਹੈ।
ਠੀਕ।